ਤੇ ਲਓ ਜੀ, ਪਰਨੀਤ ਨੇ ਬੰਨ੍ਹ ਲਈ ਅੱਜ ਪੱਗ। ਤੇ ਪਰਨੀਤ ਦੇ ਸਕੂਲ ਵਿੱਚ ਅੱਜ I card the photo ਕਰਨ ਹੋਣੀਆਂ ਨੇ, ਤਾਂ ਕਰਕੇ ਪਰਨੀਤ ਕਹਿੰਦਾ ਪੱਗ ਬੰਨ੍ਹ ਕੇ ਜਾਣੀ ਹੈ। ਤੇ ਇੱਧਰ ਫਤਿਹ ਸਿੰਘ ਵੀ ਹੋ ਗਿਆ ਰੈਡੀ। ਫਤਿਹ ਸਿੰਘ ਕਹਿੰਦਾ ਮੈਂ ਤਾਂ ਐਂ ਜਾਊਂਗਾ ਅੱਜ ਸਕੂਲ ਪਟਕੇ 'ਚ ਹੀ। ਫਤਿਹ ਨੇ ਨਹੀਂ ਬੰਨ੍ਹਣੀ ਪੱਗ, ਹੈ ਨਾ ਫਤਿਹ? ਤੇ ਕਮੈਂਟ ਕਰਕੇ ਦੱਸਿਓ ਫਤਿਹ ਪਰਨੀਤ ਦੀ ਪੱਗ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ।
ਗੁੱਡ ਮਾਰਨਿੰਗ ਜੀ, I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਜੀ 10:30 ਦਾ। ਤੇ ਹਜੇ ਤਾਂ ਤੁਸੀਂ ਦੇਖਿਆ ਕੱਲ੍ਹ ਵਾਲੇ ਵਲੌਗ 'ਚ ਵੀ ਕੱਪੜੇ ਧੁੱਪ ਰਹੇ ਸੀ ਤੇ ਹਜੇ ਵੀ ਕੁਝ ਕੱਪੜੇ ਰਹਿ ਗਏ ਆ ਤੇ ਉਹ ਹੁਣ ਆਪਾਂ ਧੋ ਰਹੇ ਆ। ਤੇ ਮੈਂ ਅੱਜ ਆਪਣਾ ਸਿਰ ਧੋਣਾ ਸੀ ਤੇ ਉਹ ਮੈਂ ਧੋ ਲਿਆ। ਤੇ ਇੱਕ ਗੱਲ, ਸਾਡੀ ਜਿਹੜੀ ਰਸੋਈ ਵਾਲੀ ਪਾਈਪ ਸੀ ਨਾ, ਉਹ ਫੇਰ ਬਲੌਕ ਹੋ ਗਈ। ਸਮਝ ਨਹੀਂ ਆ ਰਿਹਾ ਹੈਗਾ ਵੀ ਇੰਨੀ ਜਲਦੀ ਜਿਹੜੀ ਬਲੋਕੇਜ ਕਿਉਂ ਹੋ ਰਹੀ ਹੈ, ਕਿਉਂਕਿ ਉਦੋਂ ਹੀ ਤੁਸੀਂ ਦੇਖਿਆ ਸੀ, ਥੋੜ੍ਹੇ ਦਿਨ ਹੀ ਹੋਏ ਆ ਇਸ ਚੀਜ਼ ਨੂੰ, ਹਨਾ। ਤੇ ਅੱਜ ਫੇਰ ਪਲੰਬਰ ਨੂੰ ਬੁਲਾਇਆ, ਦੇਖੋ ਕੀ ਕਹਿੰਦੇ ਨੇ ਆ ਕੇ। ਤੇ ਮੈਨੂੰ ਲੱਗਦਾ ਵੀ ਉਹਦੇ ਵਿੱਚ ਕੋਈ ਚੀਜ਼ ਫਸੀ ਹੋਈ, ਜਿਵੇਂ ਕੋਈ ਬਾਲ ਵਗੈਰਾ ਜਾਂ ਕੁਝ ਹੋਰ, ਜਿਹੜਾ ਇੰਨੀ ਛੇਤੀ ਫੇਰ ਜਾਣੀ ਕਿ ਜਿਹੜੀ ਪਾਈਪ ਉਹ ਬੰਦ ਹੋ ਗਈ ਤੇ ਫੇਰ ਬੜੀ ਪ੍ਰੋਬਲਮ ਆ ਰਹੀ ਹੈ ਭਾਂਡੇ ਸਾਫ਼ ਕਰਨਾ। ਤੇ ਅੱਜ ਫੇਰ ਭਾਂਡੇ ਸਾਰੇ ਬਾਹਰ ਰੱਖੇ ਹੋਏ ਆ ਸਾਫ਼ ਕਰਨ ਵਾਸਤੇ। ਤੇ ਕੱਲ੍ਹ ਜਿਹੜੇ ਭਾਂਡੇ ਸਾਫ਼ ਕੀਤੇ ਸੀ ਅਸੀਂ ਨਾ, ਜਿਵੇਂ ਥੋੜ੍ਹੇ ਥੋੜ੍ਹੇ ਹੋਣੇ ਜੇ ਚਾਹ ਵਾਲੇ ਭਾਂਡੇ, ਨਾਲ ਦੀ ਨਾਲ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਪਾਣੀ ਚਲਾ ਕੇ ਸਾਫ਼ ਕਰਨੇ ਤੇ ਫਿਰ ਜਾ ਕੇ ਜਿਹੜਾ ਪਾਣੀ ਸੀ, ਹਲਕਾ ਹਲਕਾ ਪਾਣੀ ਜਾਂਦਾ ਬਟ ਇਹ ਜ਼ਿਆਦਾ ਨਹੀਂ ਜਾਂਦਾ ਹੈਗਾ। ਤੇ ਬੜੀ ਮੁਸ਼ਕਲ ਹੋਈ ਪਈ ਹੈ ਕੱਲ੍ਹ ਦੀ ਫੇਰ। ਤੇ ਕੱਪੜੇ ਸਾਰੇ ਜਿਹੜੇ ਧੋਤੇ ਸੀ ਉਹ ਕੁਛ ਚਾਦਰਾਂ ਜਿਹੜੀਆਂ ਬੈੱਡ ਸ਼ੀਟ ਸਾਰੀਆਂ ਕੱਲ੍ਹ ਧੋਤੀਆਂ ਸੀ, ਇੱਧਰ ਹਜੇ ਤੱਕ ਤਾਰਾਂ ਭਰੀਆਂ ਪਈਆਂ ਨੇ ਤੇ ਹੁਣ ਦੁਪਹਿਰ ਤੱਕ ਸੁੱਕ ਜਾਣਗੇ, ਨਾਲੇ ਫੋਲਡ ਕਰ ਲਾਂਗੇ। ਤੇ ਬਾਕੀ ਆਪਣੇ ਸਬਸਕ੍ਰਾਈਬਰ ਨੇ ਜੀ, ਉਹ ਕਹਿ ਰਹੇ ਸੀ ਵੀ ਜਿਹੜੀ ਵੀ ਸ਼ਾਪਿੰਗ ਕਰਕੇ ਆਉਂਦੇ ਹੋ ਪਲੀਜ਼ ਸਾਨੂੰ ਆ ਕੇ ਜ਼ਰੂਰ ਦਿਖਾਇਆ ਕਰੋ। ਤੇ ਹਾਂਜੀ ਜ਼ਰੂਰ ਜੀ, ਸਾਡੇ ਨਾਲ ਧਿਆਨ 'ਚ ਹੀ ਨਹੀਂ ਸੀ ਹੈਗੀ ਇਹ ਚੀਜ਼। ਸਾਨੂੰ ਐਂ ਹੁੰਦਾ ਸੀ ਵੀ ਇਹ ਚੀਜ਼ਾਂ ਕਿਉਂ ਦਿਖਾਉਣੀਆਂ ਨੇ ਨਾ, ਵੀ ਕੁਛ ਲੋਕ ਐਂ ਕਹਿਣਗੇ ਵੀ ਲੈ ਆਹ ਕੁਛ ਲੈ ਕੇ ਆਏ, ਤੁਹਾਨੂੰ ਦਿਖਾ ਰਹੇ ਨੇ। ਤੇ ਬਾਕੀ ਕੋਈ ਗੱਲ ਨਹੀਂ, ਜੇ ਤਾਂ ਤੁਸੀਂ ਕਹਿ ਰਹੇ ਹੋ ਤਾਂ ਜ਼ਰੂਰ ਦਿਖਾਵਾਂਗੇ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੀ ਅਸੀਂ। ਤੇ ਅੱਜ ਹੈਗੇ ਆ ਸਾਡੇ ਪ੍ਰਧਾਨ ਸਾਹਿਬ ਘਰ, ਤੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਦੇਖਦੇ ਹਾਂ ਕਿ ਜੇ ਸਾਨੂੰ ਪ੍ਰਧਾਨ ਸਾਹਿਬ ਕਿੱਧਰੇ ਲੈ ਜਾਣ, ਮੂਵੀ ਮਾਵੀ ਦਿਖਾ ਲਿਆਉਣ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਪਿੰਦਰ ਸਿੰਘ?
ਕੋਈ ਵਿਚਾਰ ਨਹੀਂ।
ਹੈਂ? ਹੁਣ ਲੋ, ਤੁਹਾਡੇ ਸਾਹਮਣੇ ਆ ਜੋ ਕੁਝ ਵੀ ਹੈਗਾ। ਇਹ ਕਹਿੰਦਾ ਤੁਹਾਡੇ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਰੋਜ਼ ਤਾਂ ਘੁੰਮ ਕੇ ਆਉਂਦੇ।
ਕਿੱਥੇ ਰੋਜ਼ ਘੁੰਮ ਕੇ ਆਉਂਦੇ ਅਸੀਂ? ਉਹ ਤਾਂ ਸਾਨੂੰ ਬਾਜ਼ਾਰ 'ਚ ਆਪਣੇ ਨਿੱਕੇ ਨਿੱਕੇ ਕੰਮ ਹੁੰਦੇ ਆ, ਉੱਥੇ ਜਾਂਦੇ ਹਾਂ ਅਸੀਂ ਕਿ ਅਸੀਂ ਕਿਤੇ ਹੋਰ ਘੁੰਮਣ ਜਾਂਦੇ ਆ। ਕੋਈ ਗੱਲ ਨਹੀਂ, ਬਾਕੀ ਦੇਖਦੇ ਆ, ਸਾਰਾ ਦਿਨ ਸਾਡੇ ਕੋਲ ਆ ਜੇ, ਹਜੇ ਤਾਂ ਜਸਟ 11 ਵਜੇ ਆ ਜੇ। ਤੇ ਬਾਕੀ ਦੇਖਦੇ ਆ, ਜੇ ਪ੍ਰੋਗਰਾਮ ਬਣ ਗਿਆ, ਜੇ ਪ੍ਰਧਾਨ ਸਾਹਿਬ ਮੰਨ ਗਏ ਫਿਰ ਚੱਲਾਂਗੇ, ਤੇ ਜੇ ਨਾ ਮੰਨੇ ਫਿਰ ਆਪਣਾ ਕੰਮ ਜਿਹੜਾ ਹੈਗਾ ਉਹ ਤਾਂ ਆਪਾਂ ਨੇ ਕਰਨਾ ਹੀ ਹੈ। ਤੇ ਹੁਣ ਮੈਂ ਫਟਾਫਟ ਰੋਟੀ ਖਾ ਲਾਂ ਤੇ ਕੱਪੜੇ ਆਪਣੇ ਸਾਰੇ ਧੁੱਪ ਗਏ ਤੇ ਬਸ ਪੌਣੇ ਧੋਣ ਵਾਲੇ ਰਹਿ ਗਏ, ਫਟਾਫਟ ਮੈਂ ਹੁਣ ਧੋਵਾਂ ਤੇ ਫਟਾਫਟ ਕੰਮ ਫਿਨਿਸ਼ ਕਰੀਏ।
ਕੁਲਵਿੰਦਰ ਦੀਆਂ ਗੱਲਾਂ ਸੁਣੋ ਪਹਿਲਾਂ ਤਾਂ ਤੁਸੀਂ, ਹੈ। ਦਵਾਈ ਲੈ ਕੇ ਆਏ ਤੇ ਆਉਂਦਿਆਂ ਸਾਰ ਮੈਨੂੰ ਕਹਿੰਦੇ, ਸੁਣੋ ਜਰਾ ਕੀ ਕਹਿੰਦੇ। ਹਾਂਜੀ, ਦੱਸੋ ਕੀ ਕਹਿੰਦੇ?
ਹਾਂ, ਕੀ ਚੁਗਲੀ ਲਾਉਣ ਲੱਗ ਰਹੀ ਹੁੰਦੀ ਹੈ?
ਚੁਗਲੀਆਂ ਨੀ ਲਾਉਣ ਲੱਗ ਰਹੀ, ਮੈਂ ਦੱਸ ਰਹੀ ਹਾਂ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਜਦੋਂ ਤੁਸੀਂ ਆਹ ਮੇਰੀ ਗੱਲ ਨਹੀਂ ਮੰਨਦੇ ਹੈਗੇ, ਫਿਰ ਮੈਂ ਤੁਹਾਡੀ ਗੱਲ ਕਾਹਤੋਂ ਮੰਨਾਂ?
ਅੱਛਾ, ਮੈਂ ਤਾਂ ਤੇਰੀ ਅੱਜ ਨਹੀਂ, ਮੈਂ ਤਾਂ ਮਤਲਬ ਮੇਰੇ ਤਾਂ ਮੈਂ ਤਾਂ ਅੱਜ ਨੂੰ ਕਿਹਾ, ਮੈਂ ਥੋੜੀ ਰੋਜ਼ ਹੀ ਮੰਨਦਾ।
ਹੈਂ? ਅੱਛਾ। ਅੱਛਾ, ਤੁਸੀਂ ਏਦਾਂ ਕਾਹਤੋਂ ਦੱਸਦੇ ਵੀ ਰੋਜ਼ ਮੈਂ ਅਹਿਸਾਨ ਕਰਦੇ ਮੰਨ ਕੇ? ਇਹ ਤੁਹਾਡਾ ਫਰਜ਼ ਹੈ।
ਲੈ ਫਿਰ ਨਹੀਂ, ਨਹੀਂ ਤੇਰਾ ਨਹੀਂ ਫਰਜ਼ ਹੈ।
ਹਾਂ, ਮੇਰਾ ਫਰਜ਼ ਨਾ ਹੈਗਾ, ਮੈਂ ਫਰਜ਼ ਨਿਭਾਉਂਦੀ ਹਾਂ ਆਪਣੇ, ਚੰਗਾ।
ਕਿੱਥੇ ਰਵਾਂਗੇ ਹੁਣ ਤੇ ਚਾਹ ਨੂੰ ਕਹਿੰਦਾ ਤੂੰ ਤਾਂ ਦੱਸਣ ਲੱਗ ਗਈ।
ਹਾਂ, ਚਾਹ ਨੂੰ ਨਹੀਂ, ਜੇ ਤੁਸੀਂ ਅੱਜ ਸਾਨੂੰ ਲੈ ਕੇ ਜਾਓਗੇ ਤਾਂ ਤੁਹਾਨੂੰ ਚਾਹ ਮਿਲੂਗੀ, ਨਹੀਂ ਤਾਂ ਕੋਈ ਚਾਹ ਨਹੀਂ।
ਠੀਕ ਹੈ, ਠੀਕ ਹੈ, ਚੱਲ ਕੋਈ ਗੱਲ ਨਹੀਂ।
ਠੀਕ ਹੈ, ਚਲ ਗੱਲ ਰੱਖਿਓ, ਯਾਦ ਰੱਖਿਓ ਇਹ ਗੱਲ।
ਹਾਂ ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਦਵਾਈ ਕਾਹਦੀ ਲੈ ਕੇ ਆਏ?
ਮੁੱਕ ਤੇ ਤਾਂ ਖੈਰ ਪਾ ਦੋ।
ਮੇਰੀ ਵੀ ਦਵਾਈ ਲਿਆ ਨਹੀਂ, ਮੇਰਾ ਹਾਲੇ ਤੱਕ ਠੀਕ ਨਹੀਂ ਹੋਇਆ, ਕੋਈ ਫਰਕ ਨਹੀਂ ਪਿਆ ਹੈਗਾ।
ਤੇ ਦੇ ਦਿੱਤਾ ਤਾਂ ਹੈਗਾ ਤੂੰ ਲੈ ਕੇ।
ਮੈਂ ਕੱਲ ਦੀ ਪਰਸੋਂ ਦੀ ਦਵਾਈ ਨਹੀਂ ਖਾ ਲਈ।
ਫਰਕ ਦਵਾਈ ਤਾਂ ਲੈ ਸੀ, ਕੱਲ ਤਾਂ ਰਾਤ ਤੋਂ ਲੈ ਕੇ ਆਇਆ ਦਵਾਈ, ਅੱਜ ਲਈ ਹੁਣ।
ਤੇ ਚਾਹ ਤੁਸੀਂ ਅੰਕਲ ਥੋੜੀ, ਮੇਰੀ ਗੱਲ ਸੁਣੋ, ਬਹੁਤੀਆਂ ਗੱਲਾਂ ਨਾ ਕਰੋ ਤੇ ਤੁਸੀਂ ਨਾ ਇੱਕ ਇੱਕ ਆਪਣਾ ਥੋੜੀ ਥੋੜੀ ਘੈਂਟ ਘੈਂਟ ਚਾਹ ਬਣਾਉਣਾ, ਵੇਖ ਲਓ। ਹਾਂ, ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ, ਯਾਦ ਰੱਖਿਓ, ਯਾਦ ਰੱਖਿਓ ਇਹ ਗੱਲ, ਚੰਗਾ।
ਮੈਂ ਸੌਣਾ, ਮੈਂ ਸੌਣਾ।
ਸੋਨੂ ਕਿੱਡੀ ਵਿਹਲੀ ਹੋ ਕੇ ਨਾ ਟੀਵੀ ਵੇਖਣ ਦੀ, ਵੇਖਿਓ ਕਿੱਡੀ ਰਮਾਨ ਨਾਲ ਬੈਠੀ, ਜਿਵੇਂ ਕੋਈ ਕੰਮ ਨਹੀਂ ਹੈ, ਕੋਈ ਟੈਨਸ਼ਨ ਨਹੀਂ ਹੈਗੀ। ਹਾਂ, ਬਹੁਤ ਪਾਠ ਹੁੰਦਾ ਹੈ। ਕੀ ਹੁੰਦਾ ਹੈ? ਗਾਣਾ ਦੇਖੋ। ਇੰਨਾ ਸੰਨ 47 ਦਾ ਗਾਣਾ ਸੁਣਦੀ ਖੜੀ ਹੋ, ਰਾਤ ਦੀ ਸਬਜ਼ੀ ਦੀ ਤਿਆਰੀ ਕਰੀਏ,
ਉਹ ਮੈਂ ਉਹੀ ਬਹਿ ਗਈ ਅੱਕ ਕੇ ਦਾ ਟੀਵੀ ਵੇਖਦੇ।
ਆ ਚੱਲੀਏ। ਤੇ ਸਾਡੇ ਕਮਰੇ ਦੀ ਹਾਲਤ ਦੇਖੋ, ਆਹ ਵਾਲੇ ਰੂਮ ਦੀ ਨਾ ਸਾਰੀ ਆਹ ਕਲੀ ਉਤਰ ਗਈ, ਸਾਰਾ ਕਮਰਾ ਖਰਾਬ ਹੋ ਗਿਆ ਇਹ।
ਐਕਚੁਅਲੀ ਨਾ ਇੱਥੇ ਪਹਿਲਾਂ ਕਿਚਨ ਸੀ ਤੇ ਕਿਚਨ ਦੀ ਪਾਈਪ ਜਾ ਰਹੀ ਇੱਥੇ,
ਹਾਂ, ਤੇ ਉਹ ਪਾਈਪ ਅਜੇ ਵੀ ਅੰਦਰ ਏ, ਜਦੋਂ ਉਹਦੇ ਕਰਕੇ ਸਾਰੀ ਮਸਲਾ ਆਵੇ।
ਉਹਦੇ ਕਰਕੇ ਸਾਰੀ ਆਹ ਦੇਖ, ਆਹ ਸੀ ਪਾਈਪ।
ਆਹ ਸੀ ਉਹ ਵਾਲੀ ਪਾਈਪ, ਹਾਂ, ਜਿਹਦੇ ਕਰਕੇ ਮੈਂ ਅੰਦਰ ਸਾਰਾ ਪਾਣੀ ਜਿਹੜਾ ਸਿੰਮੀ ਜਾਂਦਾ ਤੇ ਸਾਰੀ ਕਲੀ ਖਰਾਬ ਹੋ ਗਈ। ਆਏ ਚੱਲੀਏ, ਪਾਲਕ ਤੋੜ ਲਈਏ, ਧੋ ਧੂ ਕੇ ਰੱਖ ਲਈਏ।
ਪਾਲਕ ਪਨੀਰ ਬਣਾਉਣਾ? ਪਨੀਰ ਕੌਣ ਲਿਆਊਗਾ?
ਹਾਂ, ਪਾਲਕ ਪਨੀਰ ਬਣ ਜਾ। ਬੰਦੇ ਲਿਆਉਣਗੇ ਪਨੀਰ, ਹੋਰ ਕਿਤੇ ਪਨੀਰ ਆਨਲਾਈਨ ਆਰਡਰ ਕਰ ਦਿੰਦੇ ਆ। ਕਹਿੰਦੇ ਪਨੀਰ ਕੌਣ ਲਿਆਊਗਾ? ਵੀ ਪਨੀਰ ਵੀ ਲਿਆਈ ਆਵਾਂਗੇ ਜੇ ਪਾਲਕ ਬਣ ਗਈ ਤਾਂ ਹਨਾ। ਤੇ ਸੋਨੂੰ ਆ ਜਾ, ਫਿਰ ਘੜੀ ਆਰਾਮ ਕਰਾਂਗੇ, ਫਿਰ ਆਰਾਮ ਕਰਕੇ ਸਿੱਧਾ ਤੁਹਾਨੂੰ 3 ਵਜੇ ਮਿਲਾਂਗੇ। ਹੁਣ ਅਸੀਂ ਪਾਲਕ ਪੁਲਕ ਕੱਟ ਲਈਏ ਤੇ ਧੋ ਧੂ ਕੇ ਰੱਖ ਲਈਏ, ਕਿਉਂਕਿ ਸ਼ਾਮ ਨੂੰ ਫਿਰ ਜਲਦੀ ਖਾਣਾ ਬਣਾਉਣਾ ਹੁੰਦਾ, ਕੁਝ ਸੈਰ ਕਰਨ ਵਾਸਤੇ ਵੀ ਜਾਣਾ ਹੁੰਦਾ, ਤੇ ਬਾਕੀ ਆਂਦਾ ਕਿ ਜਲਦੀ ਖਾਣਾ ਬਣਾ ਲਈਏ। ਹੈਂ?
ਮੈਨੂੰ ਜਰਦੀ ਨਹੀਂ ਬੈਠੀ ਨੂੰ ਵੇਖ ਕੇ, ਮੈਨੂੰ ਜਰਦੀ ਨਹੀਂ ਤੂੰ।
ਹੈਂ? ਹਾਂ, ਜਰਦੀ ਜਮੀ ਜਰਦੀ। ਤੇ
ਲਿਆ ਚਾਕੂ ਤੇ ਟੋਕਰੀਆਂ ਤੇ ਲਿਆ। ਆ ਬਾਥਰੂਮ ਆ ਟੀਟੂ।
ਟੀਟੂ ਨਹੀਂ ਬਣਾਉਣਾ ਹੈਗਾ। ਸਾਡੇ ਘਰੇ ਕਈ ਦਿਨ ਹੋ ਗਏ ਇੱਕ ਇੱਕ ਬੰਦੇ ਨੂੰ ਕਹਿੰਦਾ ਵੀ ਟੀਟੂ ਬਣਾ ਲਓ, ਟੀਟੂ ਬਣਾ ਲਓ, ਤੇ ਸਮਝ ਨਹੀਂ ਆਉਂਦੀ ਵੀ ਟੀਟੂ ਬਣਨ ਕਾਹਤੋਂ ਨਹੀਂ ਦਿਆ ਹੈਗਾ।
ਟੀਟੂ ਹੈ ਕੌਣ ਇਹ ਤਾਂ ਦੇਖ ਲਓ ਪਹਿਲਾਂ।
ਹਾਂ, ਟੀਟੂ ਦਾ ਵੀ ਨਹੀਂ ਪਤਾ ਸਾਨੂੰ ਵੀ ਟੀਟੂ
ਕਈਆਂ ਨੂੰ ਤਾਂ ਪਤਾ, ਜਿਨ੍ਹਾਂ ਨੇ ਉਹ ਪੰਜਾਬੀ ਮੂਵੀ ਦੇਖੀ ਉਹਨਾਂ ਨੂੰ ਪਤਾ ਟੀਟੂ ਕੌਣ ਹੈ ਤੇ ਇਹਨਾਂ ਨੇ ਟੀਟੂ ਕੀ ਬਣਾਉਣਾ ਹੈ।
ਟੀਟੂ ਕੀ ਹੈ। ਹਾਂ, ਕੀ ਬਣਾਉਣਾ ਹੈ। ਤੇ ਮੈਨੂੰ ਤਾਂ ਟੀਟੂ ਪਸੰਦ ਨਹੀਂ, ਇਹਨਾਂ ਨੂੰ ਪਸੰਦ ਆ, ਜਿਨ੍ਹਾਂ ਨੂੰ ਉਹ ਕਹੀ ਜਾਂਦੇ ਰੋਜ਼ ਟੀਟੂ ਬਣਾ ਲਓ, ਟੀਟੂ ਬਣਾ ਲਓ, ਪਰ ਆਪਾਂ ਕਹਿੰਦੇ ਨਾ ਖੇਡੀਏ ਨਾ ਖੇਡਣ ਦਈਏ।
ਮੈਂ ਟੀਟੂ ਕਹਿ ਕਹਿ ਟੀਟੂ ਦਾ ਮਨ ਹੀ ਚੁਕਾ ਦੇਣਾ, ਟੀਟੂ ਨੂੰ ਬਣਨਾ ਹੀ ਨਹੀਂ।
ਹੋਰ ਉਹਦਾ ਨਾਂ ਲੈ ਲੈ ਕੇ ਤਾਂ ਲੱਗਦਾ ਪਤਾ ਨਹੀਂ ਕਿਹਦਾ ਨਾਂ ਲੈ ਆਂਦੇ। ਪਾਲਕ ਕੱਚੀ ਕੱਚੀ, ਇਹ ਲਾਸਟ ਜਾਂਦੀ ਵਾਰ ਵਾਲੀ ਪਾਲਕ ਹੈ ਇਹ ਹੁਣ।
ਨਹੀਂ ਅਮਨ, ਇਹ ਸਿਆਲ ਚ ਵੀ ਕੰਮ ਆਊਗੀ ਪਾਲਕ।
ਸਿਆਲ ਚ ਕੰਮ ਫਿਰ ਤਾਂ ਸਬਜ਼ੀ ਕਿੱਥੇ ਲਾਉਣੀ ਦੂਜੀ?
ਇੱਕ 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 ਕਿਆਰੀ ਰੱਖ ਲਾਂਗੇ ਨਾ।
ਹਾਂ, ਹੋਰ ਕੀ।
ਗਰਮੀਆਂ ਵਿੱਚ ਸਰਦੀਆਂ ਵਿੱਚ ਟੀਟੂ ਮਸ਼ਹੂਰ ਆ।
ਗਰਮੀ ਆਵੇ, ਸਰਦੀ ਆਵੇ, ਟੀਟੂ ਮਸ਼ਹੂਰ ਹੈ। ਦੇਖ।
ਪਾਣੀ ਛਿੜਕਿਆ ਕਿ ਤਰੇਲ ਪਈ ਏ? ਤੂੰ ਛਿੜਕਿਆ ਮੈਨੂੰ ਲੱਗਦਾ ਹੁਣ।
ਪਤਾ ਨਹੀਂ, ਮੈਂ ਨੀ ਛਿੜਕਿਆ ਕੁਝ ਵੀ।
ਆ ਦੇਖ, ਪਾਣੀ ਤਾਂ ਤਾਜ਼ਾ ਦੇਖ ਤਾਂ ਸਹੀ।
ਹਾਂ, ਪਾਣੀ ਇਹਦੇ ਵਿੱਚ ਪਿਆ ਹੈ, ਕੀ ਚੱਕਰ ਹੈ ਇਹ?
ਹਾਂ, ਇਹ ਕੀ ਚੱਕਰ? ਮੈਂ ਤੈਨੂੰ ਐ ਤੂੰ ਛਿੜਕਿਆ, ਤੂੰ ਪੈਪ ਚੱਕੀ ਫਿਰਦੀ ਹੈ, ਤੂੰ ਹੀ ਛਿੜਕਿਆ ਹੋਣਾ।
ਮੈਂ ਨੀ ਛਿੜਕਿਆ ਹੈਗਾ, ਇੱਧਰ ਤਾਂ ਮੈਂ ਆਈ ਵੀ ਨਹੀਂ ਹੈਗੀ।
ਲੈ ਹੋਰ ਪਾਣੀ ਤੇ ਪਾਣੀ ਕਿੱਥੋਂ ਆ ਗਿਆ?
ਕੀ ਪਤਾ, ਟੈਂਕੀ ਭਰ ਗਈ ਸਾਡੇ ਗਵਾਂਢੀਆਂ ਦੀ।
ਗਵਾਂਢੀ ਮੈਨੂੰ ਲੱਗਦਾ ਘਰੇ ਨਹੀਂ ਹੈਗੇ।
ਨਾ ਘਰੇ ਹੀ ਨੇ ਅੱਜ ਤਾਂ, ਅੱਜ ਤਾਂ ਘਰੇ ਹੀ ਨੇ।
ਹੂੰ। ਮਸ਼ੀਨ 'ਚ ਕੀ ਪਾਇਆ?
ਮਸ਼ੀਨ 'ਚ ਪੌਣੇ ਸੁੱਕਣੇ ਲਾਏ ਆ, ਮੈਂ ਸੁੱਕ ਜਾਣ ਫਟਾਫਟ ਨਿਬੇੜੀਏ ਕੰਮ। ਕਈ ਵਾਰ ਤਾਂ ਕੰਮ ਵਧੀਆ ਨਿਬੜ ਜਾਂਦੇ ਨੇ, ਕਈ ਵਾਰ।
ਨਹੀਂ, ਅੱਜ ਵੀ ਉਹੀ ਟਾਈਮ। ਕੱਲ ਆਪਾਂ ਨੇ 12 ਵਜੇ ਆਪਾਂ ਪੈ ਗਈਆਂ ਸੀ ਵਿਹਲੀਆਂ ਹੋ ਕੇ।
ਹਾਂ, ਅੱਜ ਆਪਾਂ ਨੇ ਆਹ ਰਾਤ ਵਾਲਾ ਵੀ ਨਾਲ ਹੀ ਛੇੜ ਲੈਣਾ ਤੇ ਪਏ।
ਫੇਰ ਸ਼ਾਮ ਨੂੰ ਪਾਲਕ ਤੋੜਨੀ ਸੀ, 5 ਵਜੇ ਪਾਲਕ ਤੋੜਦੇ ਤੇ ਕਦੋਂ ਧਰਦੇ?
ਉਹੀ ਤਾਂ ਗੱਲ ਹੈ, ਉਦੋਂ ਕਦੋਂ ਤੋੜਨਾ ਤੇ ਕਦੋਂ ਆਪਾਂ ਧਰਦੇ। ਹੁਣ ਧੋ ਬਣਾ ਕੇ ਰੱਖ ਲੈਂਦੇ ਆ, ਜਦੋਂ ਨਿਆਣੇ ਆਉਣਗੇ ਉਦੋਂ ਕੱਟ ਕੇ ਧਰ ਦਾਂਗੇ ਕਿ ਨਹੀਂ। ਉਧਰ ਬੈਠਾ ਇੱਕ ਬੰਦਾ ਬੋਲੀ ਜਾਂਦਾ ਇਕੱਲਾ ਹੀ, ਮਨਪ੍ਰੀਤ ਕੌਰ।
ਜੇ ਫਤਿਹ ਹੁੰਦਾ ਨਾ ਉਰੇ, ਉਹਨੇ ਕਹਿਣਾ ਸੀ ਮੈਂ, ਉਹਨੇ ਤੋੜਨਾ ਪਤਾ ਕੀ ਆ, ਮੋਟਾ ਮੋਟਾ ਸਾਗ।
ਫਤਿਹ ਨੇ ਤਾਂ ਕਹਿਣਾ ਮੈਂ ਤੋੜ ਦੇਣਾ। ਹਾਂ, ਫਤਿਹ ਨੇ ਤਾਂ ਗਾਹ ਪਾ ਦੇਣਾ ਸੀ। ਦੇਖ ਰਹੇ ਤੁਹਾਨੂੰ ਅਸੀਂ, ਮੈਂ ਨਾ ਬੜਾ ਜੁਗਾੜ ਲਾ ਕੇ ਕੈਮਰਾ ਉੱਥੇ ਲਾਇਆ, ਰੋੜੇ ਰੱਖ ਕੇ ਉੱਤੇ ਕੈਮਰਾ ਲਾਇਆ, ਚੁੱਲ੍ਹੇ ਉੱਤੇ ਇੱਟ ਰੱਖ ਕੇ, ਤੇ ਸਟੈਂਡ ਸਾਡਾ ਅੰਦਰ, ਤੇ ਨਾ ਸਾਨੂੰ ਕੋਈ ਫੜਾਣ ਆਇਆ ਤੇ ਨਾ ਹੀ ਕਿਸੇ ਨੂੰ ਆਵਾਜ਼ ਮਾਰੀ ਹੈ।
ਚੁੱਲ੍ਹੇ ਉੱਤੇ ਇੱਟ ਰੱਖੀ।
ਬੜੀ ਵਧੀਆ ਵੀਡੀਓ ਬਣੀ ਆ, ਲੱਗ ਰਿਹਾ ਜਿਹੜੀ ਆਪਾਂ ਜਿਵੇਂ ਫੇਸਬੁੱਕ ਤੇ ਵਗੈਰਾ ਤੇ ਵੀਡੀਓ ਨਹੀਂ ਦੇਖਦੇ ਹੁੰਦੇ, ਉਹ ਜੰਗਲਾਂ ਜਿਹੇ ਚ ਬਣਾਉਣ ਲੱਗੇ ਹੁੰਦੇ ਆ ਕੁਛ ਨਾ ਕੁਛ।
ਜੰਗਲ ਹੀ ਹੈਗਾ ਉਹਦੇ, ਜੰਗਲ ਹੀ ਹੈਗਾ।
ਇੱਕ ਇੱਕ ਤਰ੍ਹਾਂ ਦਾ ਜੰਗਲ ਹੀ ਬਣਿਆ ਹੋਇਆ ਇਹ, ਤੇ ਬੜੀ ਸੋਹਣੀ ਵੀਡੀਓ ਬਣੀ। ਲਾਈਕ ਕਰ ਦਿਓ ਤੁਸੀਂ ਵੀਡੀਓ ਨੂੰ, ਮੈਂ ਇੰਨੀ ਮਿਹਨਤ ਕੀਤੀ ਆ।
ਜੰਗਲ 'ਚ ਸਰੋਂ ਵੀ ਲੱਗੀ ਤੇ ਇੱਧਰ ਪਾਲਕ ਵੀ ਲੱਗੀ, ਵਿੱਚ ਮੂਲੀਆਂ ਵੀ ਤੇ ਗੋਭੀ ਵੀ ਲੱਗੀ।
ਹਾਂ, ਪਾਲਕ ਵੀ ਲੱਗੀ, ਸਾਰਾ ਕੁਝ ਜੰਗਲਾਂ 'ਚ ਜੋ ਕੁਛ ਹੁੰਦਾ ਸਾਰਾ ਕੁਝ। ਤੇ ਮੇਰਾ ਤੁਸੀਂ ਨਾ ਜਿਹੜਾ ਜੁਗਾੜ ਲਾਇਆ ਪਹਿਲਾਂ ਉਹ ਦੇਖੋ, ਆਹ ਦੇਖੋ ਚੁੱਲ੍ਹੇ ਤੇ ਰੱਖਿਆ ਰੋੜਾ ਤੇ ਇੱਥੇ ਆਪਾਂ ਨੇ ਕੈਮਰਾ ਲਾਤਾ ਸੀ ਸਾਹਮਣੇ। ਤੇ ਟਾਈਮ ਹੋ ਗਿਆ 12 ਵੱਜ ਗਿਆ ਪੂਰੇ ਸਹੀ, ਤੇ ਕੁਲਵਿੰਦਰ ਵਾਸਤੇ ਆਪਾਂ ਨੇ ਬਣਾ ਲਈ ਚਾਹ, ਤੇ ਹੁਣ ਮੈਂ ਕਰਦੀ ਹਾਂ ਰੈਸਟ, ਤੇ ਤੁਹਾਨੂੰ ਸਿੱਧਾ ਹੁਣ ਆਪਾਂ ਮਿਲਾਂਗੇ 2:30 ਜਾਂ 3 ਵਜੇ। ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਆਪਾਂ ਰੈਸਟ ਕਰਨ ਤੋਂ ਬਾਅਦ। ਲਓ ਪ੍ਰਧਾਨ ਸਾਹਿਬ ਚਾਹ, ਕਿਹੜੀ ਰੈਸਟ ਫਰਮਾ ਰਿਹਾ ਪ੍ਰਧਾਨ ਸਾਹਿਬ, ਲੈ ਰਿਹਾ ਨਜ਼ਾਰੇ, ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ ਕੁਲਵਿੰਦਰ ਸਿੰਘ ਹੈ। ਤੇ ਆਪਾਂ ਹੁਣ ਜਿਹੜੇ ਲਾਈਟ ਵਗੈਰਾ ਨੇ ਸਾਰੀਆਂ ਆਫ ਕਰ ਦਈਏ, ਕਿਉਂਕਿ ਲਾਈਟ ਨੂੰ ਜਿੰਨਾ ਸੰਭਾਲ ਕੇ ਵਰਤਿਆ ਜਾਂਦਾ ਓਨਾ ਸੰਭਾਲ ਕੇ ਵਰਤੋ, ਨਾਲ ਤਾਂ ਬਿੱਲ ਘੱਟ ਆਏਗਾ ਨਾ। 600 ਯੂਨਿਟ ਤੁਹਾਨੂੰ ਪਤਾ ਮਾਫ ਹੈ ਅੱਜ ਕੱਲ੍ਹ, ਤੇ ਪਰ ਸਾਨੂੰ ਨਹੀਂ ਮਾਫ ਹੈਗੀ, ਸਾਡਾ ਬਿੱਲ ਬਹੁਤ ਆਉਂਦਾ। ਚੱਕੋ ਜੀ, ਟਾਈਮ ਹੋ ਗਿਆ ਸਹੀ 2:45 ਦਾ, ਤਾਂ ਆਪਾਂ ਉੱਠ ਗਏ ਤੇ ਹੁਣ ਆਪਾਂ ਕਰਦੇ ਹਾਂ ਦੁੱਧ ਗਰਮ ਬੱਚਿਆਂ ਵਾਸਤੇ ਵੀ, ਤੇ ਨਾਲੇ ਸਾਰਾ ਦੁੱਧ ਜਿਹੜਾ ਗਰਮ ਕਰਨ ਵਾਲਾ ਉਹ ਵੀ ਗਰਮ ਕਰਕੇ ਰੱਖ ਲੈਂਦੇ ਹਾਂ। ਤੇ ਬੱਚਿਆਂ ਦੇ ਉਹ ਤੋਂ ਪਹਿਲਾਂ 15 ਮਿੰਟਾਂ ਦੁੱਧ ਗਰਮ ਹੋ ਜਾਣਾ, ਨਾਲੇ ਉਹ ਪੀ ਲੈਣਗੇ ਨਾਲੇ ਆਪਾਂ ਪੀ ਲਾਂਗੇ, ਤੇ ਬਸ ਕੰਮ ਖਤਮ। ਕਰ ਲਿਆ ਦੁੱਧ ਸਾਰਾ?
ਸਾਡੇ ਪਿੱਛੋਂ ਕਿੱਥੇ ਡਿੱਗੀ ਕਿੱਥੇ?
ਪਤਾ ਨਹੀਂ।
ਕੀ ਲੈ ਕੇ ਆਇਆ ਫਿਰ ਦਿਖਾਓ। ਫਤਿਹ, ਫਿਰ ਮੇਰੀ ਫੋਟੋ ਤਾਂ ਖਿੱਚ ਦੇ ਇੱਕ। ਉਹ ਤੇ ਲਾਤਾ ਸਮਾਨ ਲਾਉਣ ਨੂੰ ਵੀ ਉਹ ਤੇ ਕੋਈ ਚੀਜ਼ ਰੱਖ ਲਿਆ ਕਰਾਂਗੇ। ਕੀ ਕਰਤਾ ਕੀ? ਫਤਿਹ, ਫੋਟੋ ਖਿੱਚ ਦੋ। ਫਤਿਹ, ਫੋਟੋ ਖਿੱਚ ਦੇ ਯਾਰ।
ਓਏ ਟਿੰਡੂ ਖੜ ਜਾ।
ਫੋਟੋ। ਫਤਿਹ ਫੋਟੋਗ੍ਰਾਫਰ ਬਣ ਗਿਆ ਓਏ। ਕੈਮਰਾ ਲੈ ਕੇ ਆ ਫਤਿਹ, ਕੈਮਰਾ ਦਿਖਾ ਦੇ ਯਾਰ। ਕੈਮਰਾ ਦਿਖਾਓ, ਕੈਮਰਾ, ਕੈਮਰਾ ਦਿਖਾਓ ਆਪਣਾ। ਹੁਣ ਤੁਹਾਡੀ ਸੱਟ ਠੀਕ ਹੋ ਗਈ, ਪੱਟੀ ਲਾ ਦਿਓ ਯਾਰ।
ਕਿਉਂ ਪਾੜ ਲੈਣੀ ਆ?
ਪਰਨੀਤ ਆਉਂਦਿਆਂ ਸਾਰੀ ਪੱਗ ਸੈੱਟ ਕਰਨ ਲੱਗਦਾ ਸੀ ਕੈਮਰੇ 'ਚ, ਸ਼ੀਸ਼ੇ 'ਚ ਦੇਖ ਦੇਖ ਕੇ, ਹੈਂ। ਨੋ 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 ਨੋ, ਪਾਪਾ ਕੋ ਉਤਾਰੋ ਜਾ ਕੇ। ਫਤਿਹ, ਨੋ ਨੋ, ਅੰਦਰ ਨੇ ਪਾਪਾ। ਦਿਖਾ ਪੱਗ।
ਮੈਂ ਕਾ ਨਹੀਂ ਵੇਖੀ ਮੈਂ ਕਿੱਥੇ ਹਾਂ।
ਸੋਹਣੀ ਫੋਟੋ ਹੋ ਗਈ ਅੱਜ ਫਿਰ ਉੱਥੇ। ਹੈਂ?
ਕੱਲ ਵੀ ਉਹੀ ਕਰਨੀ ਗਰੁੱਪ ਫੋਟੋ ਹੀ ਨਾ ਕੱਲ ਵੀ ਪਾ
ਹੁਣ ਤੁਸੀਂ ਡੇਲੀ ਆਪ ਹੀ ਬੰਨਣੀ ਸਿੱਖ ਲਓ ਤੇ ਪੱਗ ਬੰਨ੍ਹ ਕੇ ਜਾਇਆ ਕਰੋ, ਠੀਕ ਹੈ? ਦੁੱਧ ਪੀਓ, ਨੀਨੀ ਆਉਂਦੀ।
ਕੀ ਲੱਗਣ ਡਿਆ ਬੌਣਾ ਜਿਹਾ।
ਲੱਗਦਾ ਨਿੱਕਾ ਜਿਹਾ ਰਿਹਾ ਫਤਿਹ ਪਰਨੀਤ ਪੱਗ ਬੰਨ੍ਹ ਕੇ।
ਗੁਰਮਨ ਕਹਿੰਦੀ ਇਹ ਆ ਕੌਣ ਹੈ?
ਹਾਂ,
ਕਹਿੰਦੀ ਅੱਛਾ ਪਰਨੀਤ ਪਛਾਣ ਚ ਨਹੀਂ ਆਇਆ। ਐਡਾ ਪਛਾਣ ਚ ਨਹੀਂ ਆਇਆ।
ਪਛਾਣ ਚ ਨਹੀਂ। ਦਿਖਾ ਪਰਨੀਤ, ਕਿੰਨਾ ਸੋਹਣਾ ਲੱਗ ਰਿਹਾ ਮੇਰਾ ਪੁੱਤ।
ਕੱਲ ਵਾਲੀ ਪੱਗ ਜ਼ਿਆਦਾ ਸੋਹਣੀ ਸੀ ਗ੍ਰੇ ਨਾ ਉਹ ਜਿਹੜੀ।
ਉਹ ਆਪ ਬੰਦ ਸੀ।
ਆ ਇੱਧਰ ਕੀ ਹੋ ਰਿਹਾ ਬਾਹਰ? ਕੀ ਹੋ ਰਿਹਾ? ਭੰਗੜੇ ਪੈ ਰਹੇ ਕਿਤੇ, ਛੁੱਟੀ ਹੋ ਜਾਂਦੀ ਜਦੋਂ ਕਿਤੇ ਭੰਗੜੇ ਪੈਂਦੇ ਆ ਕਿਤੇ। ਕਿੱਧਰ ਗਿਆ ਰਾਏ ਪਨੀਤ? ਕਿੱਥੇ ਹੀ ਦਿਖਾ।
ਨਹੀਂ, ਆਹ ਦੇਖ ਪਾਲਕ ਦੇ ਪੱਤੇ ਐ ਹੁੰਦੇ ਨੇ, ਇਹਦਾ ਉੱਪਰ ਹੋਰ ਹੀ ਕੁਝ ਬਣਿਆ ਪਿਆ।
ਸੋਨੂੰ ਕਹਿੰਦੀ ਪਾਲਕ ਦਾ ਪੱਤਾ ਨਹੀਂ ਹੈਗਾ, ਹੋਰ ਕਾਹਦਾ ਹੈ? ਪਾਲਕ ਦਾ ਤਾਂ ਹੈਗਾ, ਥੋੜੀ ਸ਼ੇਪ ਦੀ ਕੈਨੇਡਾ ਦੇ ਪੱਤੇ ਵਰਗੀ ਬਣੀ ਪਈ ਏ। ਕੈਨੇਡਾ ਨਹੀਂ ਆਉਂਦਾ ਦਿਮਾਗ 'ਚ।
ਹਰ ਵਲੌਗ ਚ ਕਨੈਕਟ ਹੀ ਕੈਨੇਡਾ।
ਹੋਰ ਹਰੇਕ ਵਲੋਗ 'ਚ ਕੈਨੇਡਾ ਆ ਜਾਂਦਾ ਕਿਤੋਂ ਨਾ ਕਿਤੋਂ। ਸੋਨੂੰ ਕਹਿੰਦੀ ਨਾ ਇਹਨੂੰ ਪਾਉਂਦੇ ਨਹੀਂ ਹੈਗੇ।
ਇਹ ਤਾਂ ਸਹੀ ਆ ਸਾਰੇ ਪਾਲਕ ਦੇ ਪੱਤੇ ਦੇ ਪਲੇਨ ਆ, ਇਹਨਾਂ ਦੀ ਐਮ ਪਲੇਨ ਆ।
ਇਹ ਫਿਰ ਅਸੀਂ ਸਾਰਾ ਦਿਨ ਕੈਨੇਡਾ ਕੈਨੇਡਾ ਕਰਦੇ ਰਹਿੰਦੇ ਹਾਂ ਨਾ, ਉੱਥੇ ਕੋਈ ਜਦੋਂ ਬੀ ਸੁੱਟਿਆ ਹੋਣਾ ਤਾਂ ਕੈਨੇਡਾ ਆ ਗਿਆ ਨਾ ਦਿਮਾਗ 'ਚ, ਤੇ ਕੈਨੇਡਾ ਵਰਗਾ ਹੋ ਗਿਆ ਨਾ।
ਪੱਤਾ ਉੱਗ ਗਿਆ।
ਉਹ ਕਹਿੰਦੇ ਹੁੰਦੇ
ਹੁਣ ਆ
ਹਾਂਜੀ, ਅੱਜ ਫਿਰ ਸਾਗ ਚੱਲੂਗਾ ਕਿ ਕੀ ਚੱਲੂਗਾ ਅੱਜ?
ਅਜੇ ਕੁਛ ਨਹੀਂ ਪਤਾ ਕੀ ਚੱਲੂਗਾ, ਨਹੀਂ ਪਤਾ ਲਾਸਟ ਤੇ ਬੰਬ ਹੀ ਚੱਲ ਜੇ, ਕੁਝ ਵੀ ਨਾ ਬਣੇ।
ਅੱਛਾ,
ਪਤਾ ਨੀ ਵੇਲਣਾ ਹੀ ਨਾ ਚੱਲ ਪਏ।
ਮੈਨੂੰ ਲੱਗਦਾ ਪਾਲਕ ਪਨੀਰ ਦੀ ਤਿਆਰੀ ਹੋ ਰਹੀ ਹੈ।
ਉਹ ਪਨੀਰ ਸਾਨੂੰ ਸੋਨੂੰ ਕਹਿੰਦੀ ਕਿ ਇਹਨੂੰ ਲਿਆ ਕੇ ਨੀ ਦੇਣਾ, ਤੇ ਮੈਂ ਕਿਹਾ ਕੋਈ ਗੱਲ ਨੀ, ਫਿਰ ਆਲੂ ਉਬਾਲਾਂਗੇ, ਉਬਾਲ ਕੇ ਹੋਰ ਕੀ ਹੈ।
ਉਹ ਬਸ ਪਾਗਲ ਜੀ, ਫਿਰ ਮਾਰ ਸਿੱਟ ਗੋਲੀ ਆਲੂ ਪਾਣੇ ਦਾ।
ਆਪਾਂ ਆਲੂ ਉਬਾਲ ਕੇ ਉਹਦੇ ਕੱਟ ਕੇ ਚਾਰ ਪੀਸ ਕਰ ਲਾਂਗੇ ਪਨੀਰ ਵਰਗੇ। ਇਹ ਕੱਟ ਹੋਣਾ ਪੈਣਾ ਫੇਰ।
ਨਹੀਂ, ਮੈਂ ਗੁੱਡ ਈਵਨਿੰਗ ਸਰ।
ਗੁੱਡ ਈਵਨਿੰਗ ਬੇਟਾ, ਗੁੱਡ ਈਵਨਿੰਗ ਜੀ।
ਗੁੱਡ ਈਵਨਿੰਗ।
ਗੇਟ ਤਾਂ ਬੰਦ ਕਰ ਦਿਓ ਖੰਡ।
ਓ ਲੈ ਇਹ
ਸਾਡੇ ਗੇਟ ਦੇ ਸਾਹਮਣੇ ਲੋਕੇਸ਼ਨ ਦਾ ਬਹੁਤ ਸੋਹਣੀ, ਵਿਊ ਬਹੁਤ ਤਗੜਾ ਆਉਂਦਾ, ਇਸ ਕਰਕੇ ਗੇਟ ਸਾਰਾ ਦਿਨ ਬੰਦ ਰੱਖਦੇ ਆ ਵੀ ਵਿਊ ਦੇਖਦੇ ਕਈ ਗਾਛ ਖਾ ਕੇ ਨਾ ਡਿੱਗ ਜਾਈਏ।
ਚੰਗਾ।
ਸਾਡਾ ਸਾਰਾ ਦਿਨ ਬਸ ਆਹੀ ਕੰਮ ਕਰਦੇ, ਧੰਦੇ ਕਰਦੇ, ਤੁਹਾਨੂੰ ਸਾਡੇ ਤੇ ਤਰਸ ਨਹੀਂ ਆਉਂਦਾ ਵੀ ਇਹਨਾਂ ਵਿਚਾਰੀਆਂ ਨੂੰ ਕੁਝ ਰਿਫਰੈਸ਼ਮੈਂਟ ਚਾਹੀਦੀ ਹੈ? ਹੈਂ?
ਤੂੰ ਗੱਲ ਘੁਮਾ ਫਿਰਾ ਕੇ ਉੱਥੇ ਲਿਆਉਣੀ ਆ ਨਾ।
ਹਾਂ, ਉਹ ਕਹਿੰਦੇ ਖੋਤੀ ਘੁੰਮ ਕੇ ਬੋਹੜ ਥੱਲੇ, ਉਹ ਕੰਮ ਹੋਇਆ ਪਿਆ। ਕਿਤੇ ਮਰਜ਼ੀ ਗੱਲਾਂ ਤੁਸੀਂ ਉਰਾਂ ਪਰਾਂ ਦੀਆਂ ਕਰ ਲਓ।
ਕੀ ਇਹ ਪਤਾ ਨਹੀਂ ਕਿੱਥੇ ਘਰ ਪਾ ਲਿਆ ਕੁਲਵਿੰਦਰ ਤੁਸੀਂ, ਬਹੁਤ ਦੁਖੀ ਆ ਅਸੀਂ। ਗਲਤ ਜਗ੍ਹਾ ਚੂਜ਼ ਕਰ ਲਈ ਤੁਸੀਂ, ਗਲਤ।
ਲੋਕੀ ਕਹਿੰਦੇ ਸੀ ਜੀਟੀ ਰੋਡ ਤੇ ਕੋਠੀ ਪਾਉਣੀ ਹੈ।
ਜੀਟੀ ਰੋਡ ਥੋੜਾ ਕਿ ਜੀਟੀ ਰੋਡ ਉੱਤੇ ਚੜ੍ਹ ਕੇ ਪਾ ਦੋ ਵੀ ਜਿਹੜੀ ਕੋਈ ਗੱਡੀ ਜੀ ਲੰਘੇ ਉਹ ਸਾਡੇ ਸਿਰ ਤੋਂ ਲੰਘੇ ਚੜ੍ਹ ਕੇ। ਕਿਤੇ ਜੀ ਕਦੀ ਜੀ ਕਰਦਾ ਵਿਹੜੇ 'ਚ ਬਈਏ, ਕਿਤੇ ਸ਼ਾਂਤੀ ਹੋਵੇ 10 ਮਿੰਟ।
ਤਰ੍ਹਾਂ ਤਰ੍ਹਾਂ ਦੀ ਦੁਨੀਆ ਦੇਖਣ ਨੂੰ ਮਿਲਦੀ ਤੁਹਾਨੂੰ, ਇਹ ਕਿਤੇ ਪਿੰਡ 'ਚ ਮਿਲਣੀ ਸੀ ਇਹ?
ਦੁਨੀਆ ਤਾਂ ਅਸੀਂ ਦੇਖ ਕੇ ਕੀ ਲੈਣਾ, ਦੁਨੀਆ ਅਸੀਂ ਦੇਖ ਕੇ ਕੀ ਕਰਨਾ?
ਜੇ ਪਿੰਡ 'ਚ ਪਤਾ ਫਿਰ ਕਹਿੰਦੇ ਰੋਡ ਦੇ ਕੋਲੇ ਹੋਣੀ ਸੀ ਆਪਣੀ ਕੋਠੀ।
ਸਾਨੂੰ ਤਾਂ ਦੁਨੀਆ ਵੇਖ ਕੇ ਖੁਸ਼ ਨਹੀਂ ਹੈਗੀ, ਅਸੀਂ ਦੁਨੀਆ ਨੂੰ ਕਾਹਤੋਂ ਵੇਖੀਏ ਫਿਰ, ਹੈ?
ਉਹ ਬਿੱਲੀ ਦੇਖੋ, ਪਤਾ ਨਹੀਂ ਕੀ
ਬਿੱਲੀ ਨੂੰ ਪਤਾ ਨਹੀਂ ਕੀ ਬਿੱਲੀ ਨੇ ਵਿਆਹ ਰੱਖਿਆ, ਕਦੀ ਇੱਧਰ ਜਾਂਦੀ ਕਦੀ ਉੱਧਰ ਜਾਂਦੀ ਹੈ, ਭੱਜ ਭੱਜ ਕੇ ਮਰ ਚੱਲੀ ਬਿੱਲੀ।
ਲਓ ਇੱਕ ਵੈਨ ਹੋਰ ਆ ਗਈ ਬੱਚਿਆਂ ਦੀ।
ਤੇ ਤੁਹਾਨੂੰ ਕਿਹਾ ਸੀ ਨਾ ਅੱਜ ਅਸੀਂ ਗਰੋਸਰੀ ਦਿਖਾਵਾਂਗੇ, ਤੇ ਜਿਹੜੀ ਗਰੋਸਰੀ ਲਿਆਂਦੀ ਉਹ ਖਤਮ ਵੀ ਹੋ ਗਈ।
ਸਾਡੇ ਬੱਚੇ ਦੇਖ ਲਓ ਬੱਸਾਂ ਤੇ ਆਉਂਦੇ ਨੇ ਟਿਊਸ਼ਨ ਪੜ੍ਹਨ ਵਾਸਤੇ।
ਹਾਂ, ਐਡੀ ਦੂਰੋਂ ਦੂਰੋਂ ਆਉਂਦੇ ਨੇ। ਗੁੱਡ ਈਵਨਿੰਗ ਬੇਟਾ, ਗੁੱਡ ਈਵਨਿੰਗ।
ਗੁੱਡ ਈਵਨਿੰਗ। ਬੱਸਾਂ ਤੇ ਆਉਂਦੇ ਨੇ ਪੜ੍ਹਨ ਵਾਸਤੇ, ਦੇਖ ਲਓ ਬੱਚੇ ਸਾਡੇ।
ਬੜੇ ਪਿਆਰੇ।
ਆਪ ਖਾ ਲਿਆ। ਹਾਂ, ਉਹ ਤਾਂ ਫਿਰ ਮੈਂ ਖਾਣਾ ਹੀ ਸੀਗਾ।
ਕੀ ਖਾਧਾ ਤੁਸੀਂ ਪਰਨੀਤ?
ਮੈਂ ਖਾ ਕੇ ਆਇਆ ਲਾਲ ਜ਼ੁਬਾਨ, lollipop, chips, tomato Lay's, blue Lay's
ਹੂੰ ਹੂੰ ਬਸ ਫਤਿਹ ਤੈਨੂੰ ਜਾਣ ਕੇ ਪਾਗਲ ਬਣਾ ਰਿਹਾ ਤੈਨੂੰ ਇਹ।
ਤੇ ਇੱਕ ਹਾਂ ਸੱਚ
ਫਤਿਹ ਕੁਛ ਨਹੀਂ ਖਾ ਕੇ ਆਇਆ ਵੀਰਾ। ਫਤਿਹ 100 ਰੁਪਿਆ ਮੰਗ ਰਿਹਾ ਵੀ 100 ਰੁਪਏ ਦੇ ਦਿਓ।
ਜਾਣਾ ਚੀਜ਼ੀ ਲੈਣ।
ਸਿਮਰਨ ਤੈਨੂੰ ਕਹਿ ਰਿਹਾ, ਕਹਿੰਦਾ ਮੈਂ ਦੀਦੀ ਨਾਲ ਜਾਣਾ ਚੀਜ਼ੀ ਲੈਣ।
ਕਿਹਾ ਸੀ ਚੱਲਦੇ ਦੀਦੀ ਲੈਣ।
ਅੱਛਾ ਨਹੀਂ ਚੀਜ਼ੀ। ਫਤਿਹ 100 ਰੁਪਏ ਤੈਨੂੰ ਪਤਾ ਕਿੰਨੇ ਹੁੰਦੇ ਨੇ? ਕਿੰਨੇ ਹੁੰਦੇ ਨੇ? ਦੱਸੋ, 100 ਰੁਪਏ ਦੱਸੋ ਕਿੰਨੇ ਹੁੰਦੇ ਨੇ? ਚੱਲ ਨਾਮ ਦੱਸ ਫਿਰ। इधर अपनी पालक बन गई है, तो पनीर अभी गए हैं कुलविंदर सिंह लेने के लिए। ਤੇ ਇਹਦਾ ਲੱਗ ਰਿਹਾ ਤੜਕਾ, ਤੜਕਾ ਹੋ ਰਿਹਾ ਤਿਆਰ ਹੈ ਤੇ
100 ਰੁਪਏ ਦੇ ਦੇ ਸੀ।
ਪਾਲਕ ਤੇ ਪਨੀਰ
ਬਣ ਗਿਆ ਆਲਰੇਡੀ ਹੁਣ ਸਾਰਾ। ਤੁਹਾਨੂੰ ਮਾੜਾ ਦੱਸ ਦੇ ਵੀ ਕਿੱਦਾਂ ਬਣਾਇਆ।
ਰੈਸਪੀ ਦੇ ਦਿੰਦੇ ਹੁਣ ਮੈਨੂੰ ਪਤਾ ਨਹੀਂ ਕਿੱਦਾਂ ਬਣਾ।
ਨਹੀਂ, ਸਾਰਾ ਮੋਟਾ ਮੋਟਾ ਦੱਸ ਦੇ।
ਬਸ ਆਪਾਂ ਨੇ ਪਾਲਕ ਲੈਣੀ, ਉਹਨੂੰ ਧੋ ਲੈਣਾ ਪਹਿਲਾਂ, ਧੋ ਕੇ ਰੱਖ ਦੋ, ਉਹਦਾ ਪਾਣੀ ਨੁੱਚੜ ਜੇ। ਫਿਰ ਜੇ ਨੁੱਚੜ ਗਈ, ਕੱਟਣ ਦੀ ਲੋੜ ਨਹੀਂ ਹੈਗੀ, ਸਿਰਫ ਪੱਤੇ ਹੀ ਤੁਸੀਂ ਕੁੱਕਰ 'ਚ ਪਾ ਦਿਓ, ਚਾਹੇ ਕੜਾਹੀ 'ਚ ਵੀ ਉਬਾਲ ਲਓ, ਹਲਕਾ ਜਿਹਾ ਉਬਾਲਾ ਦੇਣਾ। ਮਤਲਬ ਕੁੱਕਰ 'ਚ ਜੇ ਪਾਣਾ ਤਾਂ ਦੋ ਤਿੰਨ ਸੀਟੀਆਂ ਲਵਾ ਲਓ। ਦੋ ਤਿੰਨ ਸੀਟੀਆਂ ਲਵਾ ਕੇ ਆਪਾਂ ਨੇ ਗ੍ਰਾਈਂਡ ਕਰ ਲੈਣਾ, ਬਲੈਂਡਰ ਫੇਰਤਾ ਵਿੱਚ, ਬਲੈਂਡਰ ਫੇਰਤਾ ਤੇ ਐਵੇਂ ਦਾ
ਬਲੈਂਡਰ ਫੇਰ ਦੇਣਾ ਵਿੱਚ। ਆਹ ਦੇਖੋ ਕਿੰਨਾ।
ਬਣ ਕੇ ਫਿਰ ਐਵੇਂ ਦਾ ਹੋ ਜਾਊਗਾ ਇਹ।
ਹੋ ਗਿਆ।
ਹਾਂ,
ਇਹ ਤੋਂ ਬਾਅਦ ਆਪਾਂ ਨੇ ਲਸਣ, ਅਦਰਕ, ਟਮਾਟਰ, ਉਸ ਤੋਂ ਬਾਅਦ ਪਿਆਜ਼ ਗ੍ਰਾਈਂਡ ਕਰਕੇ, ਲਸਣ, ਅਦਰਕ, ਪਿਆਜ਼ ਗ੍ਰਾਈਂਡ ਕਰਕੇ ਫਿਰ ਆਪਾਂ ਨੇ ਇਹਨੂੰ ਲਾ ਦੇਣਾ ਤੜਕਾ।
ਅੱਛਾ।
ਉਸ ਤੋਂ ਬਾਅਦ ਜਿਹਨੂੰ ਜੋ ਵੀ ਪਸੰਦ ਹੈ, ਪਨੀਰ ਫਰਾਈ ਪਸੰਦ ਹੈ ਜਾਂ ਕੱਚਾ ਪਸੰਦ ਹੈ, ਉਹਦੇ ਅਕੋਰਡਿੰਗ ਪਾ ਲਓ। ਅਸੀਂ ਤਾਂ ਫਰਾਈ ਕਰਕੇ ਪਾਇਆ।
ਫਰਾਈ ਕਰਕੇ ਪਾ ਰਿਹਾ ਸਾਡੇ ਸਾਰੇ।
ਕੱਚਾ ਜਿਹੜਾ ਪਨੀਰ ਹੈ ਨਾ, ਉਹ ਵਿੱਚ ਘੁਲ ਜਾਂਦਾ ਜ਼ਿਆਦਾ, ਤੇ ਇਹ ਘੁਲਦਾ ਨਹੀਂ ਫਰਾਈ ਕੀਤਾ ਹੋਇਆ। ਡੀਪ ਫਰਾਈ ਨਹੀਂ ਕਰਨਾ, ਕੋਈ ਨੌਨ ਸਟਿਕ ਤਵੇ ਤੇ ਸਿੰਪਲ ਫਰਾਈ ਕਰ ਲਓ ਬਸ, ਚਮਚਾ ਕੁ ਤੇਲ ਪਾ ਕੇ।
ਜੇ ਨੌਨ ਸਟਿਕ ਤਵਾ ਨਾ ਹੋਵੇ ਫਿਰ ਉਹਦੇ ਬਾਅਦ ਸਿੰਪਲ ਤਵੇ 'ਚ ਵੀ ਕਰ ਸਕਦੇ ਹਾਂ।
ਸਿੰਪਲ ਤਵੇ ਤੇ ਵੀ ਹੋ ਸਕਦਾ, ਇਹ ਥੋੜਾ ਚਿਪ, ਹਾਂ ਚਿਪਕ ਜਾਂਦਾ ਥੋੜਾ ਜਿਹਾ।
ਸਿੰਪਲ ਤਵੇ ਦੇ ਨਾਲ ਹੋ ਜਾਂਦਾ, ਥੋੜਾ ਜਿਹਾ ਚਿਪਕ ਜਾਂਦਾ, ਫਿਰ ਡੀਪ ਫਰਾਈ ਕਰ ਲਓ, ਕੋਈ ਗੱਲ ਨਹੀਂ, ਜ਼ਿਆਦਾ ਮੋਟੇ ਹੋ ਜਾਓਗੇ।
ਮੈਂ ਵੀ ਸ਼ੈਫ, ਮੈਂ ਵੀ ਛੋਟਾ ਸ਼ੈਫ, ਮੇਰੀ ਵੀ ਸਲਾਹ ਲੈ।
ਅਮਨ ਹੋਣੀ ਜ਼ਿਆਦਾ ਮੋਟੇ ਹੋ ਜਾਓਗੇ।
ਹੋਰ ਆਏ ਹਾਏ, ਇਹ ਤਾਂ ਉੱਬਲ ਉੱਬਲ ਕੇ ਪੈਂਦਾ।
ਥੋੜਾ ਜਿਹਾ ਸਿਮ ਕਰ ਲਾਂ, ਤੂੰ ਤਾਂ ਗੈਸ ਫੁੱਲ ਕਰਤਾ।
ਮੈਨੂੰ ਐ ਵੀ ਪਾਣੀ ਸੁੱਕ ਜਾ ਸਾਰਾ।
ਨਹੀਂ ਨਹੀਂ, ਆਰਾਮ ਨਾਲ ਸੁੱਕੂਗਾ, ਉਬਾਲਾ ਵੀ ਆਊਗਾ ਉਹਨੂੰ।
ਹੋਰ।
ਤੇ ਉਸ ਤੋਂ ਬਾਅਦ ਆਪਾਂ ਨੇ ਦੋ ਤਿੰਨ ਇਹਨੂੰ ਬੋਇਲ ਵੀ ਦੇਣੇ ਨੇ ਕਿ ਬੋਇਲ ਹੋ ਜਾਏ ਚੰਗੀ ਤਰ੍ਹਾਂ, ਜੇ ਪਾਲਕ 'ਚ ਕੋਈ ਕੱਚਾਪਣ ਹੈ ਤਾਂ ਉਹ ਨਿਕਲ ਜਾਏਗਾ।
ਹਾਂ, ਜਿਵੇਂ ਪਾਣੀ ਜਿਹਾ ਵੀ ਹੁੰਦਾ ਨਾ ਉਹ ਸਾਰਾ ਇਹ ਯਾਨੀ ਕਿ ਕਹਿਣ ਦਾ ਮਤਲਬ ਪੂਰੇ ਇੱਕ ਜਿੰਦ ਜਾਨ ਕਰਨਾ ਇਹ ਪਾਲਕ, ਠੀਕ ਹੈ? ਇਹਨਾਂ ਨੂੰ ਕਿਤੇ ਥਾਲੀ 'ਚ ਪਾਓ ਤੇ ਪਾਣੀ ਵੱਖਰਾ, ਤੁਹਾਡੀ ਕੌਲੀ 'ਚ ਇੱਕ ਪਾਸੇ ਹੋ ਜੇ ਤੇ ਬੜਾ
ਹਾਂ, ਇਹ ਤੁਸੀਂ ਟਰਾਈ ਕਰਿਓ, ਜੇ ਆਪਾਂ ਕੌਲੀ ਥਾਲੀ 'ਚ ਪਾਉਂਦੇ ਹਾਂ, ਪਾਣੀ ਸਾਈਡ ਤੇ ਆ ਜਾਂਦਾ ਜੇ ਕੱਚਾ ਹੁੰਦਾ। ਜੇ ਕੱਚਾ ਹੋਏਗਾ ਫਿਰ ਪਾਣੀ ਸਾਈਡ ਤੇ, ਪੱਕਾ ਹੋਏਗਾ ਪਾਣੀ ਸਾਈਡ ਤੇ ਨਹੀਂ ਆਏਗਾ।
ਵੀ ਯਾਨੀ ਕਿ ਇੱਥੋਂ ਪਤਾ ਲੱਗ ਜਾਂਦਾ ਵੀ ਜੇ ਇੱਕ ਸਾਈਡ ਤੇ ਪਾਣੀ ਹੋ ਗਿਆ ਤੁਹਾਡੀ ਕੌਲੀ 'ਚ ਤੇ ਉਹ ਕੱਚਾ ਹੈ, ਠੀਕ ਹੈ ਨਾ?
ਹਾਂ, ਪਾਲਕ ਕੱਚੀ ਹੈ।
ਤੇ ਜੇ ਯਾਨੀ ਕਿ ਪਾਣੀ ਇੱਕ ਸਾਈਡ ਤੇ ਨਾ ਹੋਇਆ, ਸਮਝ ਲਓ ਕਿ ਤੁਹਾਡਾ ਜਿਹੜਾ ਪਾਲਕ ਪਨੀਰ ਪਰਫੈਕਟ ਬਣ ਗਿਆ ਉਹ। ਤੇ ਮੈਂ ਬੜਾ ਲੋਕਾਂ ਦੇ ਵਿਆਹਾਂ 'ਚ ਖਾਧਾ ਪਾਲਕ ਪਨੀਰ, ਅੱਜ ਆਪਣੇ ਘਰੇ ਕੌਲੀਆਂ ਭਰ ਭਰ ਖਾਵਾਂਗੇ।
ਅੱਜ ਖੜ ਖੜ ਕੇ ਰੋਟੀ ਖਾ ਲਓ ਪਿੱਛੇ
ਇੱਥੇ ਹੀ, ਇੱਥੇ ਚੱਲ ਉੱਥੇ ਹੀ
ਤੇ ਫੀਲਿੰਗ ਉਹਦੇ ਵਾਲੀ ਲੈਣੀ ਹੈ।
ਵਿਆਹ ਦਾ ਫੀਲਿੰਗ ਲੈਣੀ ਹੈ।
ਨਾਲ ਡੀਜੇ ਲਾ ਦੋ ਇੱਕ ਪਾਸੇ।
ਡੀਜੇ ਤਾਂ ਆਪਣੇ ਘਰੇ ਉਦਾਂ ਚੱਲਣ ਵਾਲੇ 10-20 ਮਿੰਟਾਂ ਤੱਕ ਫੇਰ। ਸਵੇਰੇ ਸ਼ਾਮ ਜਿਹੜਾ ਅਸੀਂ ਕੰਮ ਕਰਦੇ ਨਾ, ਉਹਦੀ ਗਾਣੇ ਦੀ ਟੋਨ ਤੇ ਕੰਮ ਕਰਦੇ ਆ, ਨਹੀਂ ਹੈਗਾ ਵੀ ਕਿਉਂਕਿ ਹਾਂ, 9, 8:30 ਵਜੇ, 9 ਵਜੇ ਗਾਣੇ ਚੱਲ ਪੈਂਦੇ ਸਾਡੇ ਘਰੇ ਤੇ।
9 ਵਜੇ ਲੱਗ ਜਾਂਦਾ ਡੈਕ। ਮੈਂ ਅੱਜ ਉੱਥੇ ਦੇਖਿਆ ਬਿਗ ਬੌਸ 'ਚ, ਉਹ ਸਵੇਰੇ ਪਤਾ ਬਿਗ ਬੌਸ ਕਿਵੇਂ ਉਠਾਉਂਦਾ ਸੀ?
ਹੂੰ
ਉਹ ਕਿਸੇ ਨਾਲ ਦੀ ਗਲੀ ਡੀਜੇ ਗਾਣੇ ਲਾ ਦਿੰਦੇ ਪੰਜਾਬੀ, ਉੱਠ ਕੇ ਨੱਚਣ ਲੱਗ ਪੈਂਦੇ, ਫਰੈਸ਼ ਹੋ ਜਾਂਦਾ ਬੰਦਾ।
ਹੂੰ ਉਹੀ ਤਾਂ ਗੱਲ ਏ, ਮੂਡ ਫਰੈਸ਼ ਹੋ ਜਾਂਦਾ। ਪਤਾ ਕੀ ਲੱਗਦਾ, ਫਿਰ ਕੰਮ ਕਰਦਾ ਕੰਮ ਵੱਲ ਧਿਆਨ ਦੇ ਜਾਂਦਾ, ਹਾਏ ਹਜੇ ਇੰਨਾ ਕੰਮ ਪਿਆ, ਹਾਏ ਹਜੇ ਇੰਨਾ ਕੰਮ ਪਿਆ। ਗੀਤਾਂ ਦੇ ਗਾਣਿਆਂ 'ਚ ਪਤਾ ਹੀ ਨਹੀਂ ਲੱਗਦਾ ਮਿਊਜ਼ਿਕ ਦੇ ਵਿੱਚ ਕਿ ਕੀ ਰਹਿ ਗਿਆ ਤੇ ਕੀ ਕਰਤਾ। ਇੱਕ ਜਾਂ ਤਾਂ ਜਦੋਂ ਮਿਊਜ਼ਿਕ ਚੱਲਦਾ ਉਦੋਂ ਕੰਮ ਨਿਬੜਦਾ, ਜਾਂ ਜਦੋਂ ਗੁੱਸਾ ਜਿਹੜਾ ਲੜਾਈ ਹੁੰਦੀ ਹੋਵੇ ਉਦੋਂ ਕੰਮ ਨਿਬੜ, ਫਿਰ ਨਹੀਂ ਪਤਾ ਲੱਗਦਾ ਵੀ ਕਿੱਥੇ ਕਿੱਥੇ ਕੱਪੜਾ ਮਾਰਦਾ, ਕਿੱਥੇ ਕਿੱਥੇ ਸਫਾਈ ਕਰਤੀ।
ਮੇਰੇ ਭਾਵੇਂ ਡਬਲ ਹੋ ਜੇ।
ਮੈਂ ਕਹਿੰਦੀ ਫਿਰ ਪਤਾ ਹੀ ਨਹੀਂ ਹੈਗਾ। ਜੇ ਪੋਚੇ ਲਾ ਸਾਰਾ ਦਿਨ ਕੰਮ ਕਰਦੇ ਵਿੱਚ ਨਾ ਲੰਘ ਗਿਆ ਤੇ ਪਤਾ ਲੱਗਿਆ ਨਹੀਂ ਵੀ ਚਾਦਰਾਂ ਜਿਹੜੀਆਂ ਨੇ ਕੋਠੇ ਤੇ ਰਹਿ ਗਈਆਂ, ਤੇ ਹੁਣ ਆਪਾਂ ਕੋਠੇ ਤੋਂ ਬੈੱਡਸ਼ੀਟ ਲਾਹਣ ਜਾਂਦੇ ਆ।
ਠੀਕ ਨਾ ਜਾਈ।
ਫਤਿਹ, ਧਿਆਨ ਨਾਲ ਪੁੱਤ, ਤੂੰ ਨਾ ਆਵਾ ਕਰ। ਜਿੱਥੇ ਜਾਣਾ ਫਤਿਹ ਨੇ ਨਾਲ ਹੀ ਜਾਣਾ ਏ। ਹੂੰ ਬੜੇ ਦਿਨਾਂ ਬਾਅਦ ਕੋਠੇ ਚੜਿਆ ਫਤਿਹ ਅੱਜ।
ਜਲਦੀ ਦਿੰਦਾ ਦੀਵਾਲੀਆਂ ਲਾਉਣ ਲੱਗੀ।
ਹੈਂ? ਹੂੰ
ਹਾਂ, ਕੀ ਹੈ?
ਫਤਿਹ ਨੋ, ਐ ਨਹੀਂ ਬੋਲਦੇ।
ਬੋਲ।
ਕਿੰਨਾ ਕਿਹੋ ਜਿਹਾ ਮੌਸਮ ਹੋਇਆ ਪਿਆ ਦੇਖ ਸੀ ਮੈਂ ਚਾਰ ਫਿਰ ਦਿਖਾਈ ਕੈਮਰੇ ਨਾਲ।
ਇਹ ਚ ਨਹੀਂ ਕੈਪਚਰ ਹੋ ਰਿਹਾ।
ਹੋ ਨਹੀਂ ਰਿਹਾ।
ਤਕੜੇ।
ਫਤਿਹ ਤਾਂ ਮੈਂ ਸਾਈਡ ਤੇ ਆ ਜਾ।
ਫਤਿਹ, ਤੇਰਾ ਮੱਥਾ ਤਾਂ ਅੱਗੇ ਪਾਟਿਆ ਹੋਇਆ।
ਤੇਰਾ ਮੱਥਾ ਪਾੜ ਗਿਆ।
ਉਹ ਪਾਪਾ ਆ ਰਹੇ ਨਾ, ਆਰਾਮ ਨਾਲ ਤੁਰਦੇ ਹੋਏ ਸੈਰ ਕਰਦੇ। ਆਹ ਚਾਦਰ ਦੇਖੀ ਕਿਵੇਂ ਲਟਕੀ ਆ, ਜਿਵੇਂ ਟੈਂਟ ਲੱਗਿਆ ਹੁੰਦਾ ਸੀ। ਜੇ ਵਿਆਹ ਖਤਮ ਹੋਣ ਤੋਂ ਬਾਅਦ ਟੈਂਟ ਹੀ ਲਟਕਿਆ ਪਿਆ।
ਟੈਂਟ ਨਹੀਂ, ਜਿਵੇਂ ਉਹ ਨਲੀਆਂ ਵਗਦੀਆਂ ਹੁੰਦੀਆਂ ਨੇ ਕੋਈ ਬੰਦੇ ਦੇ।
ਆਹ ਦੇਖੀ ਕੀ ਕਹਿੰਦੇ।
ਮੈਂ ਤੇ ਜਿਵੇਂ ਦੰਦੇ ਉਹ ਬੰਦੇ ਏਦਾਂ ਦਿੱਤੇ ਹੁੰਦੇ ਆ, ਨਲੀਆਂ ਉਹਦੇ ਨੀਚੇ ਸੀਗੀਆਂ ਨੇ।
ਪਤਾ ਨਹੀਂ। ਓਹੋ, ਆਹ ਚਾਦਰ ਆਹ ਦੇ ਮੈਨੂੰ ਡੰਡਾ ਲਾਵਾਂ ਲਾ ਦੇ ਦੇ ਪੁੱਤ।
ਕੰਮ ਆਊਗਾ ਮਾਰਨ। ਪਹਿਲਾਂ ਹੀ ਗੁੰਮਾ, ਪਹਿਲਾਂ ਹੀ ਕਰ ਗਿਆ ਸਾਈਕਲ ਚਲਾਉਣਾ।
ਹਾਂ, ਉਹ ਘਰ ਦਾ ਸਾਈਕਲ ਚਲਾ ਰਿਹਾ। ਹਾਂਜੀ, ਕੀ ਕਰਕੇ ਆ ਗਏ ਆ? ਹੈ?
ਬੜੇ ਦਿਨਾਂ ਬਾਅਦ ਕੋਠੇ ਤੇ ਆਏ ਤਾਂ ਬੜਾ ਵਧੀਆ ਲੱਗ ਰਿਹਾ। ਤੇ ਬਾਕੀ ਜਿਵੇਂ ਦੇਖਿਆ ਦਿਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀ ਤੇ ਸ਼ਾਮ ਨੂੰ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਨਾ, ਤੇ ਬੜਾ ਹੀ ਵਧੀਆ ਲੱਗ ਰਿਹਾ। ਤੇ ਹੁਣ ਫਟਾਫਟ ਰੋਟੀ ਬਣਾ ਕੇ ਤੇ ਆਪਾਂ ਕੋਠੇ ਤੇ ਹੀ ਆਉਂਦੇ ਹਾਂ ਘੁੰਮਣ ਵਾਸਤੇ, ਕਿਉਂਕਿ ਅੱਜ ਸੈਰ ਕਰਨ ਤੇ ਤਾਂ ਗਏ ਨਹੀਂ ਹੈਗੇ ਆਪਾਂ। ਚਲੋ ਜੀ, ਰੋਟੀ ਹੋ ਗਈ ਆਪਣੀ ਰੈਡੀ ਤੇ ਟਾਈਮ ਹੋ ਗਿਆ ਸਹੀ 6:10 ਮਿੰਟ ਹੋ ਗਏ ਆ ਤੇ ਆਪਾਂ ਖਾ ਲੈਣ ਲੱਗੇ ਆ। ਤੇ ਖਾ ਕੇ ਦੇਖ ਕੀ ਹੋ ਗਿਆ
ਉੱਤੇ ਯਾਰ, ਬਸ ਮੈਨੂੰ ਸੰਗ ਜੀ ਆਈ।
ਹੈਂ, ਸੰਗ ਆਈ ਜਾਂਦੀ ਸੀ। ਇੱਧਰ ਆ ਜਾ ਮੇਰੇ ਕੋਲ, ਆ ਜਾ ਮੇਰੇ ਪੁੱਤ। ਪਰਨੀਤ ਕਹਿੰਦਾ ਮੈਂ ਕੋਠੇ ਤੇ ਬੈਠ ਕੇ ਰੋਟੀ ਖਾਣੀ ਹੈ, ਪਰ ਉੱਪਰ ਗਿਆ ਤਾਂ ਕਹਿੰਦਾ ਮੈਨੂੰ ਸੰਗ ਆਉਣ ਲੱਗ ਗਈ ਮੰਮਾ, ਉੱਪਰ ਨਹੀਂ ਰੋਟੀ ਖਾਣੀ ਹੈਗੀ ਮੈਂ। ਉੱਪਰ ਕੋਈ ਵੀ ਨਹੀਂ ਨਾ ਇਸ ਟਾਈਮ ਹੁੰਦਾ। ਆਪਾਂ ਖਾਣਾ ਖਾ ਕੇ ਚੱਲਦੇ ਹਾਂ, ਠੀਕ ਹੈ। ਤੇ ਟਾਈਮ 6:45 ਦਾ ਹੋ ਗਿਆ, ਸਾਰਿਆਂ ਨੇ ਖਾਣਾ ਖਾ ਲਿਆ ਤੇ ਇੱਧਰ ਕੋਈ ਕੱਪੜੇ ਹੋਰ ਗਏ ਫੋਲਡ। ਤੇ ਹੁਣ ਅਸੀਂ ਫੇਰ ਪ੍ਰਧਾਨ ਸਾਹਿਬ ਨੂੰ ਮਸਕਾ ਮਾਰਿਆ, ਪਨੀਰ ਖਵਾਤਾ ਪ੍ਰਧਾਨ ਸਾਹਿਬ ਨੂੰ ਵੀ ਜੇ ਪ੍ਰਧਾਨ ਸਾਹਿਬ ਨੂੰ ਕਿਤੇ ਲੈ ਜਾਣ ਮੂਵੀ ਦਿਖਾਣ।
ਪ੍ਰਧਾਨ ਸਾਹਿਬ ਕਹਿੰਦੇ ਟੀਟੂ ਖਾਣਾ, ਟੀਟੂ ਖਾਣਾ ਸੀ।
ਹੈਂ, ਟੀਟੂ ਨਹੀਂ ਬਣਦਾ ਹੈਗਾ, 2 ਦਿਨ ਤਾਂ ਜਮੀ ਨਹੀਂ ਬਣਦਾ। ਟੀਟੂ ਉਦੋਂ ਬਣੂ ਪ੍ਰਧਾਨ ਸਾਹਿਬ ਜੇ ਤੁਸੀਂ ਸਾਨੂੰ ਵੀਡੀਓ ਵੇਖਣ ਵਾਸਤੇ ਲੈ ਜਾਓ ਨਾ।
ਦੀਦੀ, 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 ਅਨੂ ਲਾਓ ਬਾਬਾ ਫੋਨ ਫੋਨ ਲਾਓ ਇਹਨੂੰ ਕਾਕੇ ਨੂੰ।
ਚੱਲੀਏ ਕੋ ਫ੍ਰੀ ਹੁਣ ਆਪਾਂ ਦੇਖੋ। ਹਾਂ ਪਲੀਜ਼ ਵੇਲੋ ਰਿਕੁਐਸਟ ਆ। ਹਾਂ ਹਾਂ, ਪਰਨੀਤ ਨੇ ਨਾ ਨੰਬਰ ਵੀ ਕੱਢ ਕੇ ਦੇਤਾ ਥੀਏਟਰ 'ਚ ਇਹਨਾਂ ਦੇ ਫਰੈਂਡ ਲੱਗੇ ਹੋਏ ਆ ਕੁਲਿੰਦਰ ਦੇ, ਤੇ ਉਹਨਾਂ ਨੰਬਰ ਕੱਢ ਕੇ ਦਿੱਤਾ, ਕਹਿੰਦਾ ਪਾਪਾ ਤੁਸੀਂ ਲਾਓ ਉਹਨਾਂ ਨੂੰ ਤੇ ਟਿਕਟਾਂ ਬੁੱਕ ਕਰਵਾਓ ਤੇ ਚੱਲੀਏ ਫਟਾਫਟ। ਤੇ ਕੁਲਿੰਦਰ ਸ਼ੋਅ ਪੁੱਛ ਲਓ ਕਿੰਨੇ ਕਿੰਨੇ ਵਾਲੇ ਨੇ ਤੇ ਕੀ ਹਿਸਾਬ ਕਿਤਾਬ ਹੈ।
ਫੜ ਜੋ ਜੇ ਮੇਰੇ ਵਾਲੇ ਨੂੰ ਤਾਂ ਆਫਿਸ ਚ ਵਾਲਣ ਦੋ।
ਭਾਜੀ ਨੇ ਕਿਹੜਾ ਵੇਖਣੀ ਮੂਵੀ।
ਜਾਣਾ। ਮੈਂ ਫਿਰ ਤੁਹਾਡੇ ਨਾਲ ਮੂੰਹ ਵੇਖਣ ਜਾਣਾ।
ਹਾਂ, ਬੱਚੇ ਬੜੇ ਖੁਸ਼ ਹੋ ਰਹੇ ਨੇ। ਚਲੋ ਜੀ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਬੱਚਿਆਂ ਬਗੈਰ ਘਰਾਂ 'ਚ ਫਾਇਦਾ ਹੈ ਨਹੀਂ, ਤਾਂ ਇਹਨਾਂ ਨੇ ਸੌਂ ਜਾਣਾ ਹੈ।
ਜਿਹੜੇ ਨਵੇਂ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। Thanks for watching.
ਤੇ ਤੂੰ ਰਹਿ ਜਾ ਸਿਆਣੀ। ਬੱਚੇ ਛੱਡਣੇ ਕਿਤੇ ਕੋਈ, ਮੈਨੂੰ ਤੇਰੀ ਸਮਝ ਨਹੀਂ ਆ ਰਹੀ।
ਇਹਨਾਂ ਨੂੰ ਘਰੇ ਕਿੰਨੇ ਖਾਣਾ? ਕਿਸੇ ਨੂੰ ਨਹੀਂ ਪਤਾ ਵੀ ਅਸੀਂ ਗਏ ਆ।
ਫੇਰ
ਮਾਸੀ, ਚੁੱਪ ਹੋਇਓ ਤੁਸੀਂ।
ਅੱਛਾ,
You keep quiet.
ਬੱਚੇ ਕਹਿ ਰਹੇ ਸਾਨੂੰ ਨਾਲ ਲੈ ਕੇ ਜਾਓ ਤੇ ਪਰ मैडम श्री कह रहे हैं कि नहीं लेके जाना।
ਚੱਲਣ ਦੇ ਸ਼ਰਮ ਨਹੀਂ।
तो अभी डिसाइड करेंगे भी क्या होता है, जो फाइनल डिसीजन है वो आपको नेक्स्ट व्लॉग में दिखाएंगे।
ਜਿਹੜਾ ਜਿੱਦਾਂ।